ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਵੈੜਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਗੱਭਣ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆ ਵੀਰ ਵਿਕੀ ਵੀ ਆ ਬਾਈ?
ਹਾਂ, ਇਹ ਵਿਕ ਗਈਆਂ ਬਈ, ਉਹ ਦੋ ਕੱਚੀਆਂ ਵੜਾਂਗੀਆਂ।
ਠੀਕ ਆ ਬਾਈ। ਹੂੰ, ਬੱਚਾ ਬੱਚੀ ਦੇਤੀ ਜੀ?
ਹਾਂ ਬਈ।
ਠੀਕ ਆ ਬਾਈ। ਇਹ ਬੈਡ ਬਾਈ ਸੇਲ ਹੋ ਗਈ, ਗੱਡੀ ਉਹ ਖੜੀ ਆ। ਤੇ ਚਲੋ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਈ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹੇ ਨੇ ਡਾਕਟਰ ਆਪਾਂ ਨੂੰ ਨੇੜੇ।
ਹੂੰ ਓਕੇ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਹੈਗਾ ਬਈ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਬਈ ਤੇਤੀ ਪੰਜ ਸੌ ਉਨਾਸੀ।
ਠੀਕ ਆ ਬਾਈ।
ਹਾਂ ਬਈ। ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਜ ਨਿਰਖ ਪਰਖ ਕਰਕੇ ਲੈਵੇ।
ਸਹੀ ਆ।
ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਓਕੇ ਬਾਈ, ਠੀਕ ਆ ਬਾਈ।
ਹਾਂ ਬਈ।
ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਟੌਪ ਬਰੀਡ, ਕਿਹੜਾ ਸੂਆ ਭਰਾ ਇਹ?
ਇਹ ਡਾਕਟਰ ਪਹਿਲਾ ਸੂਆ ਵੱਛੀ ਹੈਗੀ।
ਓਕੇ,
ਮੰਨ ਕੇ ਚੱਲੇ ਦੋਨੇ ਵਹਿੜਾਂ ਡਾਕਟਰ ਇੱਕੋ ਫਾਰਮ ਚੋਂ ਆਈਆਂ ਗਈਆਂ ਇਹ।
ਠੀਕ ਹੈ ਜੀ।
ਤੇ ਮੰਨ ਕੇ ਚੱਲ ਡਾਕਟਰ ਸੀਮਨ ਵੀ ਦੋਨਾਂ ਦੇ ਬਹੁਤ ਚੰਗੇ ਲੱਗੇ ਹੋਏ ਹੈਗੇ, ਆਪ ਵੀ ਬਹੁਤ ਚੰਗੇ ਸੀਮਨਾਂ ਦੀਆਂ ਵਹਿੜਾਂ।
ਹੂੰ ਠੀਕ ਹੈ ਬਾਈ।
ਹਾਂ, ਇਹ ਡਾਕਟਰ ਮੰਨ ਕੇ ਚੱਲ ਹਫਤਾ ਪਿਆ ਹਜੇ ਬੈਠ ਦਾ।
ਕਿੰਨੇ ਦਿਨ ਲਊਗੀ ਇਹ? ਹਫਤਾ ਪਿਆ ਹੈਗਾ। ਕਿੰਨਾ ਦੁੱਧ ਦੇ ਦੂ ਐਸਟੀਮੇਟ ਕੋਈ?
ਦੋ ਡਾਕਟਰ ਪਹਿਲੇ ਸੂਏ ਲੱਗਦਾ ਵੱਛੀ ਪੈਂਤੀ ਪਲੱਸ ਪਾ ਦੂਗੀ।
ਓਕੇ ਬਾਈ,
ਬਾਕੀ ਡਾਕਟਰ ਐ ਨਹੀਂ ਕੋਈ ਛੋਟੀ ਸਾਡੀ ਵੱਛੀ, ਕੱਦ ਦੇਖ ਵੱਛੀ ਦਾ।
ਸਹੀ ਆ। ਛੇ ਫੁੱਟ ਬਾਈ ਦਾ ਕੱਦ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਇੱਕ ਨੰਬਰ, ਪੂਰੀ ਜਾਨ ਵਾਲੀ ਆ, ਪਲੀ ਵੀ ਆ, ਕੋਈ ਲਿੱਸੀ ਨਹੀਂ ਲਾ।
ਬਾਕੀ ਡਾਕਟਰ ਫੇਸ ਵੱਛੀ ਦਾ ਦੇਖ ਕਿੰਨਾ ਚੰਗਾ।
ਕਿਆ ਬਾਤ ਆ, ਕਿਆ ਬਾਤ ਆ। ਬੋਦੀ ਵਾਦੀ ਪੂਰੀ ਚੰਗੀ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਬਰੀਡ ਵਾਲੀ ਆ ਬੈਡ ਤੇ ਹਨਾ ਬਾਈ।
ਬਾਕੀ ਡਾਕਟਰ ਫੇਸ ਬਿਊਟੀ, ਨਸਲ, ਕੱਦ ਕੁੱਦ, ਡੱਬ ਡਿਜ਼ਾਈਨ ਕਿੰਨਾ ਕਹਦੇ ਬੈਠਦਾ ਓਨਾ ਚੰਗਾ ਹੈਗਾ।
ਹੂੰ ਹੂੰ ਬਾਕੀ ਦੰਦਾਂ ਚ ਕਿ ਨਹੀਂ?
ਬਾਕੀ ਦੰਦਾਂ 'ਚ ਵੱਛੀ ਆ ਡਾਕਟਰ, ਤੇ ਮੰਨ ਕੇ ਚੱਲ ਬਾਕੀ ਸੀਲ ਠੰਡੀ ਐਨੀ ਕੁ ਹੈਗੀ, ਕਿੰਨੀ ਕਹਿ ਦਈਏ।
ਹੂੰ ਹੂੰ ਠੀਕ ਆ।
ਬਾਕੀ ਬਾਕੀ ਲੇਬਰ ਚੜਾਈ ਚੜੂਈ ਚੈੱਕ ਕਰਾ ਡਾਕਟਰ।
ਥੋੜਾ ਪੜਾ ਬੜਾ ਚੰਗਾ ਹਨਾ ਕਰਮ ਵਾਲੀ ਦਾ ਹਾਂ,
ਬਾਕੀ ਡਾਕਟਰ ਮੰਨ ਕੇ ਚੱਲ ਆਈ ਕਰਕੇ ਉੱਪਰ ਐ ਮੰਨੀ ਜਾਂਦੀ ਆ ਜੇ।
ਸਹੀ ਗੱਲ ਆ।
ਇਧਰੋਂ ਦੇ ਡਾਕਟਰ ਬਰੀਕੀਆਂ ਬਰੂਕੀਆਂ ਬੈਠਦੀਆਂ।
ਕਿਆ ਬਾਤ ਆ ਬਾਈ, ਥਣ ਵੀ ਬੜਾ ਕਮਾਲ ਦਾ ਲੱਗਿਆ ਕਿ ਨਹੀਂ?
ਬਾਕੀ ਡਾਕਟਰ ਥਣ ਥੁਣ ਬੈਠਦਾ।
ਇੱਕ ਨੰਬਰ ਥਣ ਮੁੱਠੀ ਦਾ।
ਬਾਕੀ ਡਾਕਟਰ ਕਰਮਾਂ ਵਾਲੀ ਸੀਲ ਠੰਡੀ ਵੱਛੀ ਇੰਨੀ ਕੁ ਹੈਗੀ ਕਿੰਨੀ ਲੈ ਕਿਵੇਂ ਮਰਜੀ ਬੈਠਾ ਰਹਿ ਥੱਲੇ, ਬਾਹਲੀ ਨਹੀਂ ਆਇਆ ਠੰਡੀ ਸੀ ਲਾ ਬਾਕੀ।
ਹੂੰ ਹੂੰ ਸਹੀ, ਬਾਹਲੀ ਠੰਡੀ ਆ ਨਾ ਕਰਮ ਵਾਲੀ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਫੁੱਲ ਬਰੀਡ, ਫੁੱਲ ਕੱਦ, ਉੱਤੋਂ ਪੱਧਰ, ਕੋਈ ਲਿੱਸੀ ਨਹੀਂ, ਲਾਵੀਂ ਨਹੀਂ ਕਿ ਨਹੀਂ ਬਾਈ?
ਹਾਂ ਬਈ।
ਕੁਆਲਿਟੀ ਦਾ ਫੁੱਲ ਆ ਕਰਮ ਵਾਲੀ।
ਬਾਕੀ ਕੁਆਲਿਟੀ ਕੁਆਲਿਟੀ ਡਾਕਟਰ ਬੈਠਦੀ।
ਹੂੰ
ਬਾਕੀ ਥਣ ਲੇਵਾ ਦਿਖਾ ਡਾਕਟਰ ਕਿੰਨਾ ਫੈਕਸ ਲੱਗਿਆ ਹੈਗਾ ਦੇ।
ਸਹੀ ਆ ਬਾਈ। ਹਾਲੇ ਤਾਂ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ ਜਿੱਦੇ ਵੈੜ ਤਿਆਰ।
ਕੱਚੀ ਹੈ ਡਾਕਟਰ, ਇਹ ਤਾਂ ਡਾਕਟਰ ਬੈਠ ਭਲਾ ਵੀ ਨਹੀਂ ਪਾਉਣ ਲੱਗੀ।
ਹੂੰ ਜਿੱਦੇ ਵੈੜ ਤਿਆਰ ਹੋ ਗਈ ਦੱਸੋਗੇ ਬਾਈ।
ਹਾਂ,
ਖੋਲ ਦੇ ਬਾਈ, ਤੋਰ ਕੇ ਦਿਖਾ ਦੇ ਮਾੜੀ ਜੀ।
ਲੈ ਬਾਈ, ਤੋਰਾ ਤੂਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ ਦਾ। ਕੱਦ ਬਹੁਤ ਯਾਰ ਬੈਠਦਾ ਹਨਾ ਬਾਈ।
ਕੱਦ ਕੁੱਦ ਬਾਕੀ ਡਾਕਟਰ ਲੇਵੇ ਤੇ ਨਾੜਾ ਨੂੜਾ ਹੁਣ ਇਹ ਬਹੁਤ ਆ।
ਹੂੰ
ਬਾਕੀ ਡਾਕਟਰ ਇੱਥੋਂ ਲੰਬਾਈ ਵੱਛੀ ਦੀ, ਫੇਸ ਬਿਊਟੀ ਚੈੱਕ ਕਰਾ ਦੇ ਕਿੰਨੀ ਚੰਗੀ ਲੱਗੀ ਆ।
ਹੂੰ ਸਹੀ ਗੱਲ ਆ ਬਾਈ।
ਦੇ ਡਾਕਟਰ ਫੇਸ ਫੂਸ ਲੱਗਿਆ ਵੱਛੀ ਦਾ।
ਹੂੰ
ਬਾਕੀ ਡਾਕਟਰ ਕੱਦ ਕੁੱਦ ਤੇ ਨਸਲ ਬਹੁਤ ਆ ਵੱਛੀ ਦੀ।
ਠੀਕ ਹੈ ਬਾਈ। ਹੂੰ
ਬਾਕੀ ਮੰਨ ਕੇ ਜਾ ਡਾਕਟਰ ਚੰਗੇ ਸੀਮਨਾਂ ਦੀ ਆਪ ਆ, ਗਾਹਾਂ ਵੀ ਬਹੁਤ ਚੰਗੇ ਸੀਮਨ ਲੱਗੇ ਹੋਏ ਇਹਨਾਂ ਦੇ।
ਓਕੇ ਵੀਰੇ। ਤੇ
ਤੇ ਬਾਕੀ ਡਾਕਟਰ ਫੈਕਸ ਆਰਡਰ ਆ ਜਮਾ, ਕੋਈ ਟੁੱਟ ਮਾਈ ਡਾਕਟਰ ਮੰਨ ਕੇ ਭਾਲ ਵੀ ਨਹੀਂ ਪਾਈ, ਚੜਾਈ ਚੜੂਈ ਹੁਣ ਵੀ ਬਹੁਤ ਆ ਵੱਛੀ ਦੀ ਲੇਵੇ ਦੀ।
ਹੂੰ ਸਹੀ ਗੱਲ ਆ ਬਾਈ। ਤੇ ਮੁੱਲ ਭਰਾ ਜਾਇਜ਼ ਹੋਊ?
ਮੁੱਲ ਡਾਕਟਰ ਬੈਠ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊਗਾ।
ਠੀਕ ਆ ਬਾਈ। ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਨਾਲ ਬੈਠ ਦੇ ਦਿਆਂਗੇ। ਮੁੱਲ ਖੈਰ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦਾ ਨਾੜਾ।
ਅੱਜ ਤਾਂ ਡਾਕਟਰ ਉਦੋਂ ਹੀ ਮੁੱਲ ਜਾਇਜ਼ ਹੋਣਗੇ।
ਓਕੇ ਬਾਈ, ਠੀਕ ਆ।
ਬਾਕੀ ਡਾਕਟਰ ਦੇਖ ਲੈ ਕੱਦ ਕੁੱਦ ਵਜਨ, ਵੱਛੀ ਸੀਲ ਠੰਡੀ ਇੰਨੀ ਕੁ ਹੈਗੀ, ਕਿੰਨੀ ਕਹਿ ਦਈਏ ਲੈ ਕਿ ਮੈਂ ਮਰਜ਼ੀ ਥੱਲੇ ਬੈਠ ਡਾਕਟਰ ਆਈ ਕਰਕੇ ਉੱਪਰਾਂ ਮੰਨਦੀ ਆ ਗੱਲਾਂ।
ਹੂੰ ਠੀਕ ਹੈ ਜੀ। ਕਿਆ ਬਾਤ ਹੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ। ਸਹੀ ਹੈ ਬਾਈ। ਹੂੰ ਤੇ ਅੱਗੇ ਆ ਗਈ ਭਰਾ ਦੋ ਨੰਬਰ। ਇਹ ਕਿਹੜਾ ਸੂਆ?
ਇਹ ਵੀ ਡਾਕਟਰ ਦੂਜਾ ਸੂਆ ਗਈ।
ਇਹ ਕਿੰਨੇ ਦਿਨ ਲਊ?
ਇਹ ਵੀ ਡਾਕਟਰ ਮੰਨ ਕੇ ਚੱਲ ਪੰਜ ਤੋਂ ਚਾਰ ਦਿਨ ਲੈ ਜੂਗੀ।
ਠੀਕ ਹੈ ਵੀਰੇ।
ਬਾਕੀ ਡਾਕਟਰ ਵਜਨ ਬੁਜਣ ਕੱਦ ਫੇਸ ਬਿਊਟੀ ਦਿਖਾ ਦੇ ਕਿੰਨੀ ਚੰਗੀ ਲੱਗੀ ਆ ਵੈੜ ਦੀ।
ਕਿਆ ਬਾਤ ਆ ਬਾਈ, ਕੱਦ ਇਹਦਾ ਵੀ ਬਹੁਤ ਆ ਹਨਾ, ਪੂਰੀ ਪਲੀ ਵੀ ਆ, ਜਾਨ ਵਾਲੀ ਆ, ਕੋਈ ਲਿੱਸੀ ਨਹੀਂ ਲਾਮੀ ਨਹੀਂ।
ਕੱਦ ਵਜਨ ਬਹੁਤ ਆ ਡਾਕਟਰ ਦਾ ਵੀ। ਫੇਸ ਦੇ ਡਾਕਟਰ।
ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਫੁੱਲ ਬਰੀਡ ਬਾਈ। ਕੱਲੀ ਕੱਚੀ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਬਾਕੀ ਡਾਕਟਰ
ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ ਲੱਗਿਆ।
ਬਾਕੀ ਆ ਚੀਜ਼ਾਂ ਦੇ ਡਾਕਟਰ ਕਿੰਨੀ ਚੌੜੀ ਚੌੜੀ ਆ ਵੈੜ, ਕੁੜਾ ਤੇ ਵਜਨ ਡਾਕਟਰ।
ਥੋੜਾ ਦੇ ਕਰਮ ਵਾਲੀ ਦਾ ਕਿ ਨਹੀਂ, ਚੜਾਈ ਚੜੂਈ ਬਹੁਤ ਹੈ ਕਰਮ ਵਾਲੀ।
ਬਾਕੀ ਸੀਲ ਠੰਡੀ ਦਿਖਾ ਦੇ ਕਿੰਨੀ ਹੈਗੀ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਬੋਲੀ ਢਿੱਲ ਪਈ ਆ ਹਜੇ ਨਾ।
ਬਾਕੀ ਡਾਕਟਰ ਢਿੱਲਾਂ ਢੁੱਲਾਂ ਪਈਆਂ ਹਜੇ। ਪਹਿਲੇ ਸੂਏ ਡਾਕਟਰ ਪੈਂਤੀ ਪਲੱਸ ਦੁੱਧ ਕੱਢਿਆ ਹੋਇਆ ਇਹਦਾ।
ਠੀਕ ਆ।
ਐਤਕੀ ਡਾਕਟਰ ਕਿਹੜੇ ਹਿਸਾਬ ਨਾਲ ਲੱਗਦਾ ਛੱਤੀ ਸੈਂਤੀ ਕਿਲੋ ਦੁੱਧ ਪਾ ਦੂਗੀ।
ਹੂੰ
ਬਾਕੀ ਸੇਵਾ ਹੀ ਡਾਕਟਰ ਆਪਾਂ ਨਹੀਂ ਕਹਿਣਾ ਕਿੰਨਾ ਦੇ ਦੂਗੀ।
ਸਹੀ ਆ ਬਈ, ਸਹੀ ਆ। ਖੋਲ ਦੇ ਵੀਰੇ, ਤੋੜ ਕੇ ਦਿਖਾ ਦੇ। ਜਾਨ ਜੂਨ ਬਾਹਲੀ ਆ ਕਰਮ ਵਾਲੀ ਚ, ਕੋਈ ਲਿੱਸੀ ਲਾਮੀ ਨਹੀਂ ਹੈਗੀ। ਬਾਕੀ ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢਣੀਆਂ ਤੇ ਫੇਰ ਕਰਮ ਵਾਲੀ ਨੇ ਸੂਣਾ ਗਾ ਬਾਈ। ਬਾਕੀ ਤੋਰਾ ਚੈੱਕ ਕਰ ਲਓ।
ਦੇ ਡਾਕਟਰ ਵਜਨ ਬੁਜਨ ਵੈੜ ਚ
ਹੂੰ ਕਿਆ ਬਾਤ ਆ ਬਾਈ। ਆਏ ਪਈ ਆ ਪੂਰੀ ਪਲੀ ਵੀ ਆ ਗੋਲੇ ਵਰਗੀ ਬੈਠ ਕਿ ਨਹੀਂ।
ਪੂਰੀ ਫੁੱਲ ਪਲੀ ਵੇ ਡਾਕਟਰ। ਬਾਕੀ ਬੈੜ ਡਾਕਟਰ ਇੱਥੋਂ ਦੇਖ ਲੰਬਾਈ ਲੰਬੂਈ ਤੇ ਵਜਨ ਬੁਜਨ ਚੈੱਕ ਕਰਾ ਦੇ ਵੈੜ ਦਾ ਕਿੰਨਾ ਹੈਗਾ।
ਹੂੰ ਸਹੀ ਆ ਬਾਈ, ਢਾਂਚਾ ਤਾਂ ਕਮਾਲ ਹੀ ਆ ਕਰਮ ਵਾਲੀ ਦਾ, ਜਿੱਦੇ ਤਿਆਰ ਹੋ ਗਈ।
ਬਾਕੀ ਡਾਕਟਰ ਇੰਨਾ ਵਜਨ, ਜਾਤ, ਨਸਲ, ਫੇਸ ਫੂਸ ਕਿੰਨਾ ਹੈ ਕਹਿੰਦੇ ਓਨਾ ਚੰਗਾ ਲੱਗਿਆ ਵੈੜ ਨੂੰ।
ਹੂੰ ਸਹੀ ਆ ਬਾਈ।
ਲੰਬੀ ਲੰਬੀ ਤਾਂ ਤੋਂ ਵਜਨ ਤੇ ਦੁੱਧ ਡਾਕਟਰ ਏਡੀਆਂ ਏਡੀਆਂ ਵੈੜਾਂ ਨੂੰ ਕੋਈ ਬਾਹਲਾ ਨਹੀਂ ਇਹਨਾਂ ਨਾ।
ਹੂੰ ਸਹੀ ਗੱਲ ਆ ਬਾਈ।
ਤੇ ਬਾਕੀ ਦੇ ਡਾਕਟਰ ਫੇਸ ਫੂਸ ਲੱਗਿਆ।
ਹੂੰ ਤੇ ਮੁੱਲ ਜਾਇਜ਼ ਹੋ?
ਮੁੱਲ ਡਾਕਟਰ ਜਮਾਂ ਜਾਇਜ਼ ਹੈ।
ਓਕੇ ਬਾਈ।
ਬਾਕੀ ਡਾਕਟਰ ਇੰਨੀ ਪਲੀ ਪੁਲੀ ਬੈੜ ਡਾਕਟਰ ਛੇਤੀ ਮਿਲਦੀ ਨਹੀਂ।
ਨਹੀਂ ਮਿਲਦੀ ਬਾਈ। ਮੁੱਲ ਬਾਈ ਕਹਿੰਦਾ ਜਮਾ ਖਿੱਚ ਕੇ ਰੱਖਾਂਗੇ, ਜਮਾ ਜਾਇਜ਼ ਮੁੱਲ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ। ਬਸ ਕੱਚੀ ਕੱਚੀ ਆ ਕੱਲੀ ਕਿ ਨਹੀਂ ਭਰਾ?
ਕੱਚੀਆਂ ਕੱਚੀਆਂ ਡਾਕਟਰ ਜਦੋਂ ਤਿਆਰ ਹੋਊਗਾ ਮੰਨ ਕੇ ਚੱਲ ਪੂਰੇ ਫੁੱਲ ਲੇਵਿਆਂ ਤੇ ਵੈੜਾਂ ਨੇ ਸੂਣਾਗਾ।
ਹੂੰ ਸਹੀ ਗੱਲ ਆ।
ਤੇ ਬਾਕੀ ਠੰਡੀ ਸੀਲ ਦਿਖਾਏ ਡਾਕਟਰ ਕਿੰਨੀ ਲੈ ਦੇ ਡਾਕਟਰ ਬਾਲ ਬੁਲ।
ਢਿੱਲੀ ਬਹੁਤ ਪਈ ਆ। ਲੈ ਬਲ ਬੋਲ ਦਿਖਾ ਦੇ ਕਰਮ ਵਾਲੀ, ਬੜੀ ਢਿੱਲ ਪਈ ਆ ਹਜੇ ਹਨਾ।
ਬਾਕੀ ਡਾਕਟਰ ਇਧਰੋਂ ਮੂਹਰੋਂ ਮਾਰੋਂ ਲੇਵਾ ਦਿਖਾ ਦੇ, ਐ ਨਹੀਂ ਕੱਲਾ ਮਗਰ ਜਿਹਾ ਮੂਹਰੇ ਮਾਰੇ ਦੇਖ ਲੱਗਿਆ ਬੈੜ ਨੂੰ ਲੇਵਾ।
ਹੂੰ।
ਕੱਚੀ ਕੱਚੀ ਆ ਕੱਲੀ ਬਸ, ਜਿੱਦੇ ਤਿਆਰ ਹੋ ਗਈ ਦੱਸੂ ਫਿਰ।
ਬਾਕੀ ਕੱਦ ਚੈੱਕ ਕਰਾਇਆ ਡਾਕਟਰ ਇਹਦਾ ਵੀ।
ਲੈ ਬਾਈ ਬਰਾਬਰ ਖੜਾ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਫੁੱਲ ਕਰਦਾ ਬਾਈ। ਅੱਗੇ ਆ ਗਈ ਭਰਾ ਤਿੰਨ ਨੰਬਰ, ਕਿਹੜਾ ਸੂਆ ਜੀ?
ਇਹ ਡਾਕਟਰ ਦੂਜਾ ਸੂਆ ਸੂੰਦੀ ਹੈਗੀ।
ਇਹ ਕਿੰਨੇ ਕੁ ਦਿਨ ਲਊ?
ਬਾਈ ਇੱਕ ਦੋ ਦਿਨ ਹੀ ਲੈਂਦੀ ਆ ਡਾਕਟਰ, ਤਿਆਰੀਆਂ 'ਚ ਹੀ ਆ।
ਓਕੇ ਬਾਈ।
ਬਾਕੀ ਲੇਵਾ ਲੂਵਾ ਦਿਖਾ ਦੇ ਕਿੰਨਾ ਚੰਗਾ ਲੱਗਿਆ ਵੈੜ ਨੂੰ।
ਹਾਂ, ਫਿੱਟ ਫਿੱਟ ਪਿਆ ਲੇਵਾ ਕਿ ਨਹੀਂ?
ਬਾਕੀ ਡਾਕਟਰ ਮਗਰ ਮੂਰ ਦਾ ਲੇਵਾ ਹੈਗਾ ਤੇ ਬਾਕੀ ਸੀਲ ਠੰਡੀ ਇਹ ਵੀ ਇੰਨੀ ਕਾ ਕਿੰਨੀ ਕਹਿ ਦਈਏ।
ਹੂੰ, ਸਹੀ ਗੱਲ ਆ ਬਾਈ। ਪਿਛਾਂ ਤੋਂ ਅਡਰ ਦੇਖੋ ਬਾਈ ਕਮਾਲ ਦਾ, ਕੱਲੀ ਕੱਚੀ ਆ ਬਸ, ਉਹ ਤਿਆਰੀਆਂ ਜੀ ਆ ਵੈੜ ਤੇ ਥਣ ਥੁਣ ਬਾਹਲਾ ਚੰਗਾ ਲੱਗਾ ਕਰਮ ਵਾਲੀ ਨੂੰ ਕਿ ਨਹੀਂ?
ਕਿੰਨਾ ਕਿ ਥਣ ਲੇਵਾ ਡਾਕਟਰ ਉਨਾ ਚੰਗਾ ਲੱਗਿਆ ਲੈ, ਕਿਵੇਂ ਮਰਜੀ ਬੈਠਾ ਰਹਿ।
ਲੈ ਠੰਡੀ ਫੁੱਲ ਆ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਬਾਈ। ਕੱਚੀ ਕੱਚੀ ਆ, ਇੱਕ ਅੱਧੇ ਦਿਨ ਦੀ ਹੋਈ ਬਸ ਹਨਾ।
ਹਾਂ ਬਈ, ਦੁੱਧ ਡਾਕਟਰ ਪਹਿਲੇ ਸੂਏ ਅਠਾਰਾਂ ਉੱਨੀ ਕਿਲੋ ਚੋਇਆ ਵਾ ਦੱਸਿਆ ਹੈਗਾ, ਤੇ ਬਾਕੀ ਆਪਾਂ ਨਹੀਂ ਕਹਿਣਾ ਵੀ ਕਿੰਨਾ ਦੇ ਦੂਗੀ, ਬਾਕੀ ਗਾਹਾਂ ਸੇਵਾ ਤੇ ਹੈਗਾ।
ਹੂੰ, ਠੀਕ ਹੈ ਜੀ। ਹੂੰ, ਸਹੀ ਗੱਲ ਆ ਬਾਈ।
ਹਾਂ ਬਈ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੇਸ ਦੀ ਬਿਊਟੀ ਕਮਾਲ ਦੀ ਆ, ਕੱਦ ਚੰਗਾ, ਥਣ ਬਹੁਤ ਚੰਗਾ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ।
ਬਾਕੀ ਡਾਕਟਰ ਐ ਨਹੀਂ ਵੀ ਦੁੱਪੜ ਜੀ ਹੈਗੀ, ਪੂਰੀ ਬਰੀਕੀ ਚ ਹੈਗੀ।
ਹੂੰ, ਸਹੀ ਗੱਲ ਆ।
ਬਾਕੀ ਲੇਵਾ ਲੂਵਾ ਦਿਖਾ ਦੇ ਤੁਰਦੀ ਦਾ,
ਕਿਆ ਬਾਤ ਆ ਬਾਈ। ਸੂੰਦੀ ਸੂੰਦੀ ਨੇ ਲੇਵਾ ਹੋਰ ਵੀ ਸੋਹਣਾ ਤਿਆਰ ਕਰ ਲੈਣਾ ਕਿ ਨਹੀਂ?
ਪੂਰਾ ਚੰਗਾ ਤਿਆਰ ਕਰ ਜਾਣਾ ਡਾਕਟਰ।
ਹੂੰ,
ਮੰਨ ਕੇ ਚੱਲ ਡਾਕਟਰ ਦੁੱਧ ਵਾਲਾ ਪੀਸ ਹੈਗਾ ਤੇ ਨਾ ਡਾਕਟਰ ਗਰਮੀ ਗੁਰਮੀ ਮੰਨਣੀ ਹੈਗੀ।
ਸਹੀ ਆ। ਹੂੰ,
ਤੇ ਬਾਕੀ ਡਾਕਟਰ ਇੱਥੋਂ ਕੱਦ ਕੁੱਦ ਦਾ ਵੀ ਚੈੱਕ ਕਰਾਇਆ, ਤਾਹਾਂ ਤੋਂ ਪੱਧਰ ਪੁੱਧਰ ਫੇਸ ਫੂਸ ਤੇ ਕਿੰਨਾ ਖਦੇ ਉਨਾ ਚੰਗਾ ਲੱਗਿਆ ਡਾਕਟਰ ਬੈਠ ਨੂੰ।
ਸਹੀ ਆ, ਸਹੀ ਆ। ਹੂੰ, ਤੇ ਮੁੱਲ ਵੀਰੇ ਜਾਇਜ਼ ਹੋ?
ਮੁੱਲ ਡਾਕਟਰ ਜਮਾਂ ਜਾਇਜ਼ ਹੋਣਗੇ।
ਓਕੇ ਬਾਈ। ਬਾਹਲੇ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ। ਢਿੱਲਾਂ ਬਹੁਤ ਦਿਖਾਉਂਦੀ ਆ ਹਜੇ ਕਿ ਨਹੀਂ?
ਬਾਕੀ ਡਾਕਟਰ ਇੰਨਾ ਕੁ ਲੇਵੇ ਹੋਰ ਬਣਾ ਜਾਣਾ ਸੂੰਦੀ ਸੂੰਦੀ ਨੇ ਨੇ।
ਸਹੀ ਆ ਬਾਈ। ਹੂੰ, ਲੇਵੇ ਦੀ ਫਿਟਿੰਗ ਚੈੱਕ ਕਰ ਲਓ ਨੇੜ ਤੋਂ। ਲੈ ਢਿੱਲ ਹਜੇ ਬਹੁਤ ਪਈ ਹੈਗੀ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੂਣਾ ਕਰਮ ਵਾਲੀ ਨੇ। ਤੇ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਣਗੇ, ਬਾਹਲੇ ਮੁੱਲ ਨਹੀਂ ਕਰਦੇ ਬਾਈ। ਬਹਿਣਾ ਬਾਈ ਕੋਲੇ ਤਿੰਨ ਸੀ ਗੱਭਣ, ਤਿੰਨ ਹੀ ਦਿਖਾਤੀਆਂ, ਇੱਕ ਤਾਜੀ ਸੂਈ ਹੁਣੀ ਗੱਡੀ 'ਚ ਚੜਾਈ ਆ ਬਾਈ, ਜਰਸੀ ਟੌਪ ਬਰੀਡ ਸੀ ਉਹ ਵੀ, ਤੇ ਦੋ ਹਜੇ ਹੋਰ ਨੇ ਕੱਚੀਆਂ ਹਨਾ ਬਾਈ।
ਹਾਂ ਬਈ।
ਹੂੰ, ਧੰਨਵਾਦ ਜੀ।